ਆ ਜਿੰਨੇ ਵੀ ਗੈਬੀ ਸ਼ਕਤੀਆਂ ਵਾਲੇ ਆ ਨਾ, ਆ ਜਦੋਂ 20 ਦੇ ਵਿੱਚ, 21 ਚ ਕੋਵਿਡ ਆਇਆ, ਲੱਭਾ ਨਹੀਂ ਕੋਈ, ਸਾਰੇ ਆਪੋ ਆਪਣੇ ਘੁਰਨਿਆਂ 'ਚ ਵੜ ਗਏ। ਤੁਸੀਂ ਵੇਖਿਆ ਜਦੋਂ ਕੋਵਿਡ ਆਇਆ ਲੱਭਾ ਕੋਈ? ਕਿਉਂਕਿ ਉਦੋਂ ਤੇ ਕਹਿੰਦੇ ਸੀ ਭਾਈ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ। ਤੇ ਮੈਂ ਇੱਕ ਦਿਨ ਸਟੇਜ ਤੇ ਬੋਲਤਾ, ਮੈਂ ਕਿਹਾ ਮੰਨ ਲਓ ਜੇ ਉਦੋਂ ਕੋਈ ਸ਼ਰਧਾਲੂ ਕਵੇ ਬਾਬਾ ਜੀ ਮੇਰੇ ਕੋਲ ਨਾ 5 ਲੱਖ ਭੇਟਾ ਦੇਣੀ ਤੁਹਾਨੂੰ, ਮੱਥਾ ਟੇਕਣਾ, ਤੇ ਬਾਬੇ ਕਹਿਣਾ ਪਰਾਂ ਮਰ ਵੀ ਉਹਦਾ ਪੈਸਿਆਂ ਦੇ ਨਾਲ ਹੀ ਕਰੋਨਾ ਲਾ ਕੇ ਨਾ ਮੇਰੇ ਘਰ ਆ ਜਾਏ। ਵੀ ਮੈਂ ਕੋਈ ਬਾਬਾ ਨਹੀਂ ਮਿਲਿਆ, ਕਿਸੇ ਨੇ ਨਹੀਂ ਕਿਹਾ ਤੁਸੀਂ ਵੀ ਤੁਸੀਂ ਕੋਵਿਡ ਵਿੱਚ ਇੱਦਾਂ। ਅੱਛਾ, ਕਿਸੇ ਤਾਂਤਰਿਕ ਨੇ ਦੱਸਿਆ ਸੀ ਕੋਵਿਡ ਵਿੱਚ ਵੀ ਇੱਕ ਬਿਮਾਰੀ ਆਉਣ ਵਾਲੀ 20-21 ਦੇ ਵਿੱਚ ਨੁਕਸਾਨ ਹੋਊਗਾ ਤੁਹਾਡਾ? ਦੱਸਿਆ ਕਿਸੇ ਨੇ? ਨਹੀਂ ਦੱਸਿਆ। ਸਾਰੇ ਮਾਸਕ ਲਾਈ ਫਿਰਦੇ ਸੀ, ਤੁਸੀਂ ਵੇਖੋ ਸਾਰੇ ਗਰਮ ਪਾਣੀ ਪੀਣ ਲੱਗ ਪਏ, ਸਾਰੇ ਕਾਹਵੇ ਬਣਾ ਬਣਾ ਕੇ ਪੀਣ ਲੱਗ ਪਏ। ਜਦੋਂ ਕੋਵਿਡ ਚਲਾ ਗਿਆ ਫੇਰ ਲੋਕਾਂ ਨੂੰ ਸ਼ਕਤੀਆਂ ਦੱਸਣ ਲੱਗ ਪਏ ਵੀ ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ। ਇੱਕ ਬੇਨਤੀ ਕਰਾਂ, ਉਹਨਾਂ ਦਾ ਇੰਨਾ ਕਸੂਰ ਨਹੀਂ, ਕਸੂਰ ਉਹਨਾਂ ਦਾ ਜਿਹੜੇ ਇਹੋ ਜਿਹੇ ਭੇਖੀ ਪਖੰਡੀਆਂ ਕੋਲ ਜਾਂਦੇ ਨੇ। ਦੁਕਾਨਦਾਰ ਤੇ ਆਪਣੀ ਦੁਕਾਨ ਖੋਲ੍ਹ ਕੇ ਬੈਠਾ ਹੈ ਜੀ, ਗਾਹਕ ਜਾਏਗਾ ਤੇ ਦੁਕਾਨ ਚੱਲੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਉਹਨਾਂ ਮਹਾਨ ਗੁਰੂ ਕੇ ਸਿੱਖਾਂ ਨੂੰ ਅਸੀਂ ਯਾਦ ਕਰਨ ਲਈ ਬੈਠੇ ਹਾਂ ਨਾ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਤੇ ਸਾਡਾ ਫਰਜ਼ ਬਣਦਾ ਉਹਨਾਂ ਦੇ ਪਾਏ ਪੂਰਨਿਆਂ ਤੇ ਤੁਰੀਏ। ਪੂਰਨੇ ਪਤਾ ਕਿਹੜੇ ਆ? ਆਪਣੇ ਦਿਨ ਦੀ ਸ਼ੁਰੂਆਤ ਸਤਿਗੁਰ ਦੀ ਬਾਣੀ ਤੋਂ ਕਰੋ। ਇੱਕ ਬੇਨਤੀ ਮੈਂ ਅਕਸਰ ਕਰਦਾ, ਮਾਹੌਲ ਵਿਗੜ ਗਏ ਸਾਡੇ। ਜਿਸ ਬੰਦੇ ਨੂੰ ਕੰਮ ਆਣਾ ਉਹਨੇ ਤੇ ਲੇਟ ਸੌਣਾ ਹੀ ਸੌਣਾ। ਅੱਜ ਸਾਡੇ ਨਾ ਸੌਣ ਦਾ ਟਾਈਮ ਸਹੀ ਹੈ ਤੇ ਨਾ ਸਾਡੇ ਉੱਠਣ ਦਾ ਟਾਈਮ ਸਹੀ ਹੈ। ਅੱਜ ਸਾਡਾ ਸਿਸਟਮ ਵਿਗੜ ਗਿਆ, ਸੌਂਦੇ ਵੀ ਲੇਟ ਆ, ਬੋਲੋ ਜੀ ਅੱਗੇ, ਉੱਠਦੇ ਵੀ ਲੇਟ ਆ। ਅੱਜ ਤੇ ਫੈਸ਼ਨ ਬਣ, ਕਿੰਨੇ ਵਜੇ ਉੱਠਦੇ? ਕਹਿੰਦਾ 8:30 9 ਵਜੇ ਮਸਾਂ ਅੱਖ ਖੁੱਲ੍ਹਦੀ ਮੇਰੀ, 8:30 9 ਵਜੇ। ਇੱਦਾਂ ਦੀਆਂ ਬੀਬੀਆਂ ਬੰਦੇ ਵੀ ਹੈਗੇ ਆ ਵੀ 8:30 9 ਵਜੇ। ਤੇ ਕਈਆਂ ਘਰਾਂ 'ਚ ਤੰਦਰੁਸਤੀ, ਸਵੇਰੇ ਰਾਤ ਨੂੰ ਟਾਈਮ ਨਾਲ ਸੌਣਾ, ਸਵੇਰੇ ਟਾਈਮ ਨਾਲ ਉੱਠੋ। ਵੈਸੇ ਇੱਕ ਬੇਨਤੀ ਕਰਾਂ, ਇੱਕ ਹਫ਼ਤਾ ਟਾਈਮ ਨਾਲ ਸੌਂ ਕੇ ਟਾਈਮ ਨਾਲ ਉੱਠ ਕੇ ਵੇਖੋ, 75% ਦਵਾਈ ਦੀ ਵੈਸੇ ਹੀ ਤੁਹਾਨੂੰ ਲੋੜ ਨਹੀਂ ਪੈਣੀ, ਤੁਸੀਂ ਉੱਦਾਂ ਤੰਦਰੁਸਤ ਹੋ ਜਾਣਾ। ਸਵੇਰੇ ਉੱਠ ਕੇ ਤੁਸੀਂ ਫਰੈਸ਼ ਹਵਾ ਲੈਣੀ ਹੈ, ਟਾਈਮ ਨਾਲ ਉੱਠਣਾ ਵਾ, ਤੰਦਰੁਸਤ ਰਹਿਣਾ ਵਾ। ਸਵੇਰੇ ਉੱਠ ਕੇ ਆਪਣੇ vichar ਸਿੱਧੇ ਕਰ ਲਓ। ਜਦੋਂ ਪਹਿਲੀ ਗੱਲ ਉੱਠਣਾ ਲੇਟ ਆ, ਉੱਠਦਿਆਂ ਸਾਰ ਵਾਸੀਆਂ ਲਈ ਜਾਣੇ ਆ। ਕਈਆਂ ਨੂੰ ਬੈੱਡ ਟੀ ਚਾਹੀਦੀ ਹੈ ਸਵੇਰੇ ਉੱਠਦਿਆਂ ਸਾਰ ਹੀ, ਕੋਮਲ ਜਿਹੇ ਹਿਰਦੇ ਦੇ ਉੱਤੇ ਐਂ ਜਦੋਂ ਗਰਮ ਗਰਮ ਤੱਤੀ ਚਾਹ ਸੁੱਟਦੇ ਆ, ਫਰੈਸ਼ ਪਾਣੀ ਪੀਓ। ਆਪਣੀ ਸੋਚ, ਮਾਫ ਕਰਨਾ, ਅੱਜ ਅਸੀਂ ਬਹੁਤ ਜ਼ਿਆਦੀਆਂ ਬਿਮਾਰੀਆਂ ਨੂੰ ਇਨਵੀਟੇਸ਼ਨ ਦੇ ਚੁੱਕੇ ਹਾਂ, ਸੱਦਾ ਪੱਤਰ, ਲੇਟ ਖਾਣਾ, ਲੇਟ ਸੌਣਾ। ਤੇ ਅੱਜ ਇੱਕ ਛੋਟੇ ਤੋਂ ਛੋਟੇ ਪਰਿਵਾਰ ਦਾ ਓਨਾ ਰਾਸ਼ਨ ਦਾ ਖਰਚਾ ਨਹੀਂ ਜਿੰਨਾ ਦਵਾਈਆਂ ਤੇ ਖਰਚਾ ਆ ਰਿਹਾ ਹੈ, ਜਿੰਨਾ ਮੈਡੀਸਨ ਤੇ ਖਰਚਾ ਆ ਰਿਹਾ। ਤੋ ਇਹ ਬਿਮਾਰੀਆਂ ਕੋਈ ਲੈ ਕੇ ਥੋੜ੍ਹਾ ਜੰਮੇ ਆ। ਸਾਡਾ ਖਾਣ ਪੀਣ, ਰਹਿਣ ਸਹਿਣ ਆ। ਵਿਆਹਾਂ ਸ਼ਾਦੀਆਂ ਤੇ ਵੇਖਿਓ ਫਰੂਟ ਲੱਗਾ ਹੁੰਦਾ ਨਾ, ਟਾਵੇਂ ਜਾਂਦੇ ਫਰੂਟ ਵਾਲੇ ਬੰਨੇ ਨੂੰ, ਟਿੱਕੀਆਂ ਵਾਲੇ ਬੰਨੇ ਹੁੰਦੇ ਆ, ਜਿਹੜੀਆਂ ਤਲੀਆਂ ਚੀਜ਼ਾਂ ਵਲੇਟੀ ਆਉਂਦੇ, ਇਹ ਨਹੀਂ ਵਹਿੰਦੇ। ਮੁੜ ਕੇ ਆਣ ਕਹਿਣਾ ਪਤਾ ਨਹੀਂ ਰਾਤ ਨੂੰ ਮੇਰੀ ਸਿਹਤ ਨਹੀਂ ਠੀਕ ਹੈਗੀ। ਮਤਲਬ ਅਸੀਂ ਅੱਤਿਆਚਾਰ ਕਰ ਰਹੇ ਹਾਂ ਆਪਣੇ ਇਸ ਬਾਡੀ ਉੱਤੇ, ਸਰੀਰ ਉੱਤੇ। ਵੇਖੋ, ਮੇਰੀ ਲਾਈਨ ਕੋਈ ਮੈਡੀਕਲ ਦੀ ਨਹੀਂ ਹੈਗੀ, ਮੈਂ ਤਾਂ ਤੁਹਾਨੂੰ ਆਪਣੇ ਜਿੰਨੇ ਕੁ ਤਜਰਬੇ ਚੋਂ ਦੱਸਦਾ ਖਾਣ ਪੀਣ ਦਾ ਜਿੰਨਾ ਕੰਟਰੋਲ ਕੀਤਾ ਜਾ ਸਕਦਾ, ਓਨੇ ਅਸੀਂ ਤੰਦਰੁਸਤ ਰਵਾਂਗੇ। ਲੰਗਰਾਂ ਦਾ ਸਿਸਟਮ ਵੀ ਸਾਡਾ ਵਿਗੜ ਗਿਆ। ਸਾਡੇ ਲੰਗਰ ਹੁੰਦੇ ਸੀ ਸਾਦਾ ਦਾਲ ਫੁਲਕਾ ਛਕ ਕੇ ਬੰਦਾ, ਹੁਣ ਤਾਂ ਜਲੇਬੀਆਂ ਤੇ ਪਕੌੜੇ ਤੇ ਕਈ ਤੇ ਗਾਂਹ ਬਰਗਰ, ਕਈ ਤਾਂ ਜਿੱਡੇ ਲੰਗਰ ਵਧੀਆ ਹੋਣ, ਕਹਿੰਦੇ ਲੰਗਰ ਵਧੀਆ ਹੋਵੇ ਤੇ ਸੰਗਤ, ਬੋਲੋ ਸਾਰੇ ਜੀ, ਜ਼ਿਆਦਾ ਆਉਂਦੀ ਆ। ਆਹ ਪ੍ਰਭਾਤ ਫੇਰੀਆਂ ਹੋਣ ਤੇ ਲਿਫਾਫੇ ਫੜੇ ਹੁੰਦੇ ਨੇ, ਉਹ ਉਹਨਾਂ ਨੂੰ ਕੋਈ ਨਹੀਂ ਪਤਾ ਹੁੰਦਾ ਕਿਹਨੇ ਕੀ ਸ਼ਬਦ ਪੜ੍ਹਿਆ, ਬਸ ਨਾਸ਼ਤਾ ਪੰਜਾਂ ਸੱਤਾਂ ਨਿਆਣਿਆਂ ਦਾ ਘਰ ਚੁੱਕੀ ਆਉਣਾ ਵਾ ਵੀ ਆਹ ਹੁਣ ਸਮੋਸੇ ਖਾਓ ਜੀ ਤੇ ਆਹ ਟਿੱਕੀਆਂ ਤੇ ਬਰਗਰ ਖਾਓ ਜੀ। ਅਸੀਂ ਬਹੁਤ ਕੁਝ ਜਿਹੜਾ ਹੈ ਉਹ ਸੱਦਾ ਪੱਤਰ ਦੇ ਚੁੱਕੇ ਹਾਂ। ਕਈ ਵਾਰੀ ਜਿਹੜੇ ਬਣਾਉਣ ਵਾਲੇ ਨਾ ਦੁਕਾਨਾਂ ਵਾਲੇ, ਉਹ ਆਪ ਨਹੀਂ ਖਾਂਦੇ, ਉਹ ਕਹਿੰਦੇ ਖਾਓ ਖਾਓ। ਇੱਕ ਘਰ ਅਸੀਂ ਚਲੇ ਗਏ ਤੇ ਉਹ, ਇਹ ਪੰਜਾਬ ਦੀ ਗੱਲ, ਉਹਨਾਂ ਨੇ ਲਿਆ ਕੇ ਤਲੀਆਂ ਚੀਜ਼ਾਂ ਅੱਗੇ ਰੱਖ ਦਿੱਤੀਆਂ ਤੇ ਬਾਕੀ ਸਾਰੇ ਖਾਣ ਲੱਗ ਪਏ, ਉਹ ਨਾ ਖਾਣ, ਘਰ ਵਾਲੇ ਨਾ ਖਾਣ। ਤੇ ਤੁਸੀਂ ਨਹੀਂ ਖਾਂਦੇ? ਕਹਿੰਦੇ ਅਸੀਂ ਨਹੀਂ ਇਹ ਗੰਦ ਜਿਹਾ ਖਾਂਦੇ ਹੁੰਦੇ। ਉੱਚੀ ਦੇਣੀ ਆਂਦੇ, ਹਾਂ, ਅਸੀਂ ਨਹੀਂ ਇਹ ਗੰਦ ਜਿਹਾ ਖਾਂਦੇ ਹੁੰਦੇ। ਵਾਹ ਵਾਹ। ਮੈਂ ਕਿਹਾ ਵੀ ਗੰਦ ਖਾਣ ਲਈ ਆ ਬੰਦੇ ਜੋ ਲੈ ਆਂਦੇ ਤੁਸੀਂ ਬਾਹਰੋਂ। ਮਤਲਬ ਉਹ ਬੰਦੇ ਵੀ ਸਿੱਧੇ ਸਾਫ਼ ਸੀ, ਉਹ ਕਹਿੰਦੇ ਅਸੀਂ ਨਹੀਂ ਇਹ ਗੰਦ ਜਿਹਾ ਖਾਂਦੇ ਹੁੰਦੇ, ਤਲੀਆਂ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਮਤਲਬ ਤੁਸੀਂ ਲਿਆ ਕੇ ਪ੍ਰਾਹੁਣਿਆਂ ਦੇ ਅੱਗੇ ਰੱਖੋ ਵੀ ਇਹਨਾਂ ਦੇ ਢਿੱਡ ਜਿਹੜੇ ਆ ਉਹ ਬਾਹਰ ਨੂੰ ਆ ਜਾਣ, ਇਹ ਬਿਮਾਰ ਹੋ ਜਾਣ। ਤੋ ਇਸ ਕਰਕੇ ਮੈਂ ਤਾਂ ਸਿਰਫ ਹਰ ਸਟੇਜ ਤੇ ਇੱਕ ਬੇਨਤੀ ਕਰਦਾ, ਸਾਫ਼ ਸੁਥਰਾ ਖਾਣਾ ਖਾਓ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂ, ਸਵੇਰੇ ਆਪਣੇ ਦਿਨ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਧੰਨਵਾਦ ਕਰੋ, ਸੱਚਿਆ ਪਾਤਸ਼ਾਹ, ਹੇ ਅਕਾਲ ਪੁਰਖ, ਮੈਨੂੰ ਇੱਕ ਦਿਨ ਤੁਸਾਂ ਹੋਰ ਬਖਸ਼ਿਸ਼ ਕੀਤਾ, ਮੇਰੀ ਅਰਦਾਸ ਆ ਮਾਲਕਾ, ਰਾਤ ਸੌਣ ਤੱਕ ਮੇਰੇ ਕੋਲੋਂ ਕਿਸੇ ਦਾ ਕੋਈ ਗਲਤ ਕੰਮ ਨਾ ਕਰਾਇਓ, ਮੇਰੇ ਕੋਲੋਂ ਕੋਈ ਬੁਰਾ ਨਾ ਕਰਾਇਓ, ਮੈਂ ਕਿਸੇ ਦੇ ਕੰਮ ਆਵਾਂ। ਪਰ ਕਾ ਬੁਰਾ ਨਾ ਰਾਖੋ ਚੀਤ, ਆ ਚੇਤਾ ਰੱਖਿਓ, ਪਰ ਕਾ ਬੁਰਾ ਨਾ। ਆਪਣੇ ਘਰਾਂ 'ਚ ਨਾ ਇਦਾਂ ਦੀਆਂ ਬਾਣੀ ਦੀਆਂ ਤੁਕਾਂ ਲਿਖ ਕੇ ਲਾਓ, ਜਦੋਂ ਕਿਤੇ ਬੇਈਮਾਨੀ ਕਰਨ ਦਾ ਦਿਲ ਵੀ ਕਰੇ, ਉਹ ਤੁਕ ਤੁਹਾਨੂੰ ਰੋਕ ਦੇਵੇ ਵੀ ਨਾ। ਆਹ ਵੇਖਿਆ ਨਾ, ਦਿੱਲੀ ਜਾਓ ਤੇ ਸਾਈਨ ਬੋਰਡ ਅਗਲਿਆਂ ਲਾਏ ਵੀ ਇੱਥੇ ਕੈਮਰਾ ਵਾ, ਇੱਥੇ ਸਪੀਡ 50 ਦੀ ਆ, ਆਪਣੇ ਆਪ ਹੀ ਐਕਸੀਲੇਟਰ ਤੋਂ ਪੈਰ ਚੱਕਿਆ ਜਾਂਦਾ ਨਾ ਵੀ ਫੋਟੋ ਆ ਜਾਣੀ ਭਾਈ, ਚਲਾਨ 2000 ਦਾ ਘਰ ਆ ਜਾਣਾ ਵਾ। ਵਿਦੇਸ਼ਾਂ 'ਚ ਪੁੱਛ ਕੇ ਵੇਖਿਓ, ਜਦੋਂ ਸਾਈਨ ਬੋਰਡ ਲੱਗੇ ਆ ਨਾ, ਉੱਥੇ ਬੰਦਾ ਆਪਣੇ ਆਪ ਹੀ ਐਕਸੀਲੇਟਰ ਤੋਂ ਪੈਰ ਚੱਕ ਲੈਂਦਾ, ਪਤਾ ਵਾ ਵੀ ਭਾਈ ਟਿਕਟ ਆ ਜਾਣੀ ਆ, ਪੁਲਿਸ ਵਾਲੇ ਰੋਕ ਲੈਣਾ ਮੈਨੂੰ। ਬਸ ਜਦੋਂ ਸ਼ਬਦਾਂ ਦੇ ਸਾਈਨ ਬੋਰਡ ਲੱਗੇ ਹੋਣਗੇ ਨਾ, ਆਪਣੇ ਆਪ ਹੀ ਤੁਸੀਂ ਐਕਸੀਲੇਟਰ ਤੋਂ ਪੈਰ ਚੱਕ ਦੇਣਾ ਵਾ ਕਿ ਬੇਈਮਾਨੀ ਨਹੀਂ ਕਰਨੀ। ਬਾਣੀ 'ਚ ਲਿਖਿਆ, ਪਰ ਕਾ ਬੁਰਾ ਨਾ ਰਾਖੋ ਚੀਤ। ਅਸੀਂ ਬੁੱਤ ਪੂਜਣ ਲੱਗ ਪਏ, ਸ਼ਬਦ ਗਿਆਨ ਸਾਡੇ ਘਰਾਂ ਚੋਂ ਨਿਕਲ ਗਿਆ। ਬਾਣੀ ਪੜ੍ਹੋ, ਸਮਝੋ, ਵਿਚਾਰੋ, ਤੇ ਜੋ ਸਾਨੂੰ ਜੀਵਨ ਬਖਸ਼ਿਸ਼ ਕੀਤਾ ਸਾਡੇ ਪੁਰਖਿਆਂ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰੋ। ਤੇ ਮੈਂ ਬੇਨਤੀ ਕਰਾਂ, ਰਹਿੰਦੀਆਂ ਵਿਚਾਰਾਂ ਆਪਾਂ ਕੱਲ੍ਹ ਦੇ ਦੀਵਾਨ ਸਾਂਝੀਆਂ ਕਰਾਂਗੇ ਕਿ ਕਿੱਦਾਂ ਸਾਕਾ ਨਨਕਾਣਾ ਵਾਪਰਿਆ, ਉਹਦੇ ਪਿੱਛੇ ਵਜ੍ਹਾ ਕੀ ਸੀ, ਕਿੱਦਾਂ ਉਹ ਗੁਰੂ ਕੇ ਪਿਆਰੇ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ, ਸ਼ਹਾਦਤ ਦੇ ਜਾਮ ਪੀਤੇ, ਤੇ ਕਿੱਦਾਂ ਉਹ ਸਾਨੂੰ ਅੰਦਰੋਂ ਤੋੜਨਾ ਚਾਹੁੰਦੇ ਸੀ, ਕਿੱਦਾਂ ਅਸੀਂ ਸੱਚ ਨਾਲੋਂ ਟੁੱਟੇ ਤੇ ਸਾਡੀ ਅੱਜ ਹਾਲਤ ਹੋਈ। ਜੇ ਚਾਹੁੰਦੇ ਹੋ ਫਿਰ ਉਹ ਬਹਾਰਾਂ ਆ ਜਾਣ, ਫਿਰ ਉੱਦਾਂ ਹੀ ਲਹਿਰੇ ਬਹਿਰੇ ਹੋ ਜਾਣ, ਉੱਦਾਂ ਹੀ ਖਿੜੇ ਚਿਹਰੇ ਲੈ ਕੇ ਆਪਣਾ ਜੀਵਨ ਬਤੀਤ ਕਰੀਏ ਤੇ ਗੁਰਮਤਿ ਆਪਣੇ ਘਰਾਂ 'ਚ ਲੈ ਕੇ ਆਈਏ, ਸਹਿਜ ਪਾਠ ਕਰੀਏ ਤੇ ਧੰਨਵਾਦ ਕਰੀਏ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਦਾ, ਜਿਨ੍ਹਾਂ ਨੇ ਖੂਨ ਡੋਲ੍ਹ ਕੇ ਸਾਨੂੰ ਇੰਨੇ ਸੋਹਣੀਆਂ ਧਾਰਮਿਕ ਸੰਸਥਾਵਾਂ ਦਿੱਤੀਆਂ ਨੇ। ਆਪਾਂ ਰੋਜ਼ ਪੜ੍ਹਦੇ ਹਾਂ ਅਰਦਾਸ ਦੇ ਵਿੱਚ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਧਰਮ ਨਹੀਂ ਹਾੜਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਅੱਜ ਉਹਨਾਂ ਦੀ ਅਸੀਂ ਨੇਕ ਕਮਾਈ ਨੂੰ ਯਾਦ ਕਰਨ ਵਾਸਤੇ ਬੈਠੇ ਹਾਂ। ਸਾਰੇ ਰਲ ਕੇ ਇੱਕ ਵਾਰ ਪੜ੍ਹੋ ਜੀ। ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ। ਪਰਿਓ ਨਿਸ਼ਾਨੈ ਘਾਓ, ਪਰਿਓ ਨਿਸ਼ਾਨੈ ਘਾਓ। ਵਾਹ ਵਾਹ। ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ। ਵਾਹ ਵਾਹ। ਅਬ ਜੂਝਣ ਕੋ ਦਾਓ, ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਜੋ ਲਰੈ ਦੀਨ ਕੈ ਹੇਤ, ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ। ਵਾਹ ਵਾਹ। ਕਬਹੂ ਨ ਛਾਡੈ ਖੇਤ, ਕਬਹੂ ਨ ਛਾਡੈ ਖੇਤ। ਕੋਟਾਨ ਕੋਟ ਸ਼ੁਕਰਾਨਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਸਾਡੇ ਸਾਰਿਆਂ ਤੇ ਹੀ ਅਪਾਰ ਬਖਸ਼ਿਸ਼ ਕੀਤੀ ਹੈ। ਅਸਾਂ ਉਹਨਾਂ ਮਹਾਨ ਗੁਰੂ ਕੇ ਪਿਆਰੇ ਸਿੱਖਾਂ ਨੂੰ ਯਾਦ ਕੀਤਾ ਹੈ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ, ਸ਼ਹਾਦਤ ਦੇ ਜਾਮ ਪੀ ਕੇ, ਘਾਲਣਾ ਘਾਹ ਕੇ ਸਾਨੂੰ ਉਹਨਾਂ ਸੰਸਥਾਵਾਂ ਨੂੰ ਆਜ਼ਾਦ ਕਰਕੇ ਦਿੱਤਾ। ਆਓ ਫਿਰ ਦੁਬਾਰਾ ਸਾਨੂੰ ਉਹੀ ਵਿਚਾਰਧਾਰਕ ਜੰਗ ਲੜਨ ਦੀ ਲੋੜ ਹੈ ਆਪਣੇ ਹੱਕਾਂ ਦੀ ਰਾਖੀ ਵਾਸਤੇ। ਗੁਰੂ ਦੇ ਉਪਦੇਸ਼ ਨੂੰ ਸਮਝ ਕੇ, vichar ਕੇ, ਮਨ ਕਰਕੇ ਸੁਚੇਤ ਹੋਈਏ। ਜਿੰਨੇ ਵੀ ਤੁਸੀਂ ਭੈਣ ਭਰਾ, ਬਜ਼ੁਰਗ, ਬੱਚੇ, ਭੈਣਾਂ ਗੁਰੂ ਦੀ ਗੋਦ ਵਿੱਚ ਜੁੜ ਕੇ ਬੈਠੇ ਹੋ, ਕੱਲ੍ਹ ਨੂੰ ਵੀ ਠੀਕ ਆਪਾਂ ਸ਼ਾਮ ਨੂੰ ਦੀਵਾਨ ਇਸੇ ਤਰ੍ਹਾਂ ਸਜਾਵਾਂਗੇ। ਵਖਤ ਸਿਰ ਪਹੁੰਚਿਓ ਤਾਂ ਕਿ ਆਪਾਂ ਰਲ ਮਿਲ ਕੇ ਰਹਿੰਦੀਆਂ ਵਿਚਾਰਾਂ ਦੀ ਸਾਂਝ ਜਿਹੜੀ ਹੈ ਪਾ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ, ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ, ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।